ਪ੍ਰੋਬਲਮ ਇਹ ਹੈ ਜੀ, ਮੈਂ ਬੱਚਿਆਂ ਨੂੰ ਵੀਡੀਐਮ ਸਕੂਲ ਪੜ੍ਹਾਉਣਾ, ਤਿੰਨ ਮੇਰੇ ਬੇਟੇ ਆ, ਉਹਨਾਂ ਦੇ ਉਹ- ਉਹਨਾਂ ਤਿੰਨਾਂ ਨੂੰ ਮੈਂ ਪੜ੍ਹਾ ਰਿਹਾ ਤੇ ਮੈਂ ਯੂਨੀਫਾਰਮ ਲੈਣ ਲਈ ਆਇਆ ਸੀਗਾ, ਕਿਉਂਕਿ ਸ਼ਾਪ ਦਾ ਨਾਮ ਹੈ ਓਬਰਾਏ।
ਬਰਾਬਰ।
ਵੀ ਇੱਥੇ ਇੱਕ ਨਾ ਓਬਰਾਏ ਵਾਲੇ ਹੈ, ਉਹਨਾਂ ਕੋਲ ਜਾ ਕੇ ਯੂਨੀਫਾਰਮ ਲੈ ਆਓ। ਤੇ ਅਸੀਂ ਇੱਥੇ ਆਏ ਹਾਂ ਯੂਨੀਫਾਰਮ ਲੈਣ ਤੇ ਇਹਨਾਂ ਨੇ ਪੰਜ ਸੌ ਸੱਠ ਰੁਪਏ ਦੀ ਪੈਂਟ ਸ਼ਰਟ ਲਗਾਈ ਹੈ, ਅਠਾਈ ਸਾਈਜ਼ ਦੀ, ਅਠਾਈ ਜਿਹੜਾ ਸਾਈਜ਼ ਹੈ ਬੱਚੇ ਦਾ, ਸੱਤ ਸਾਲ ਦੇ ਬੱਚੇ ਦਾ, ਤੇ ਟੀ-ਸ਼ਰਟ ਹੈ ਜਿਹੜੀ ਦੋ ਸੌ ਰੁਪਏ ਦੀ ਲਗਾਈ ਹੈ। ਦੇ ਸਕੂਲ ਦੇ ਕੋਲ ਜਿਹੜੇ ਮਾਸਟਰ ਜੀ ਸੀਗੇ, ਉਹਨਾਂ ਕੋਲੇ ਗਿਆ, ਮੈਂ ਕਿਹਾ ਸਰ ਵੀ ਇੱਦਾਂ ਕਰਕੇ ਯੂਨੀਫਾਰਮ ਮੈਨੂੰ ਮਹਿੰਗੀ ਲੱਗ ਰਹੀ ਹੈ, ਵੀ ਇਹ ਫਲਾਣਾ ਬੰਦਾ ਤੁਹਾਡਾ ਇਹ ਰੇਟ ਦੇ ਰਿਹਾ, ਕਿ ਤੁਹਾਡੀ ਕਮਿਸ਼ਨ ਵੀ ਹੈ ਕੋਈ? ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂਗਾ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂਗਾ ਕਿਸੇ ਗੱਲ ਦਾ, ਨਾ ਅਸੀਂ ਦੇਖਿਆ। ਮੰਗ ਮੇਰੀ ਇਹੀ ਹੈ ਵੀ ਮੈਨੂੰ ਇਨਸਾਫ ਦਿਲਾਓ। ਆ ਬੱਚਿਆਂ ਦੇ ਜਿਹੜੇ ਆ ਯੂਨੀਫਾਰਮ ਦੇ ਖਰਚੇ ਆ, ਇਹਨਾਂ ਨੇ ਵਧਾ ਵਧਾ ਕੇ ਆਪਣੀਆਂ ਜੇਬਾਂ 'ਚ ਪਾ ਰਹੇ ਆ, ਇਹ ਇਹਨਾਂ ਦੀ ਜੇਬਾਂ 'ਚ ਵਧਾਓ, ਨੇ ਕਾਰਵਾਈ ਕਰੋ ਇਹਨਾਂ ਤੇ ਵੀ ਇਹ ਇੱਦਾਂ ਰੁਪਈਏ ਕਿ- ਕਿਹੜੇ ਹਿਸਾਬ ਨਾਲ ਲੈ ਰਹੇ ਆ।
मुझे ये पता है कि सारे स्कूलों के इनके लोगो हैं, सारे सबके लगा इतना मुझे नहीं, हमसे को, हमसे कोई नहीं।
ਅੱਛਾ, ਇਹ ਜਿਹੜਾ ਡਿਜ਼ਾਈਨ ਵਗੈਰਾ ਲਿਆ ਜਾਂ ਤੁਹਾਨੂੰ ਦੱਸ ਕੇ ਲਿਆ?
हमारा स्कूल के साथ कॉन्ट्रैक्ट, ਸਕੂਲ ਦਾ ਨਾਮ ਵੀਡੀਐਮ ਹੈ, ਇਹਦੇ ਤੇ ਆਪਾਂ ਲਿਖਾਂਗੇ ਨਹੀਂ ਤੇ ਕਿੱਦਾਂ ਕਿੱਦਾਂ ਸੇਲ ਕਰਾਂਗੇ ਜਾਂ ਕਿੱਦਾਂ ਕਸਟਮਰ ਲਏਗਾ?
ਤਾਂ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ? ਨਹੀਂ, ਗੱਲ ਸੇਲ ਕਰਨ ਦੀ ਗੱਲ।
ਤੁਸੀਂ ਸਰ ਸਕੂਲ ਤੋਂ ਪਰਮਿਸ਼ਨ ਫਰਮ ਦਾ ਲੋਗੋ ਲਗਾ ਸਕਦੇ ਹੋ? ਮੇਰੀ ਫਰਮ ਹੈ ਕੋਈ?
ਭਾਜੀ, ਇਹ ਫਰਮ ਦਾ ਨਹੀਂ, ਇਹ ਸਕੂਲ ਦਾ ਲੋਗੋ ਹੈ।
ਭਾਜੀ, ਸਕੂਲ ਫਰਮ ਹੀ।
ਬਿਨਾਂ ਲੋਗੋ ਤੋਂ ਬੱਚਾ ਮੇਰੀ ਦੁਕਾਨ ਤੋਂ ਜਾਂ ਕਿਤੋਂ ਵੀ ਡਰੈਸ ਲੈ ਕੇ ਜਾਏਗਾ, ਗ੍ਰੀਨ ਕਲਰ ਟੀ-ਸ਼ਰਟ ਅਲਾਓ ਹੈ, ਕਿਤੋਂ ਵੀ ਲੈ ਕੇ ਜਾਏਗਾ ਬਿਨਾ ਬਿਲਕੁਲ ਪਲੇਨ ਅਲਾਓ ਹੈ। ਮੈਂ ਲੋਗੋ ਹੁਣੇ ਲਵਾ ਦੇਣਾ ਵਿਦ ਇਨ ਦਸ ਮਿੰਟ। ਪਰ ਸਕੂਲ ਦੇਖੋ, ਹੁਣ ਜੇ ਬੱਚਾ ਟੀ-ਸ਼ਰਟ ਲੈ ਕੇ ਜਾਏਗਾ, ਸਕੂਲ ਵਾਲੇ ਕਹਿਣਗੇ ਵੀ ਬਿਨਾਂ ਲੋਗੋ ਨਹੀਂ ਹੈ, ਪਾਣੀ ਨਹੀਂ ਹੈ।
ਇਹ ਇਹ ਭਾਜੀ, ਫਿਰ ਇਹਦਾ ਟੀ-ਸ਼ਰਟ ਦਿਓ ਮੈਨੂੰ, ਇੱਧਰ ਦਿਓ।
ਦਿਖਾਓ, ਆ ਦੇਖੋ,
ਇਹ ਟੀ-ਸ਼ਰਟ ਤੁਹਾਡੇ ਕੋਲ ਹੀ ਲੈ ਕੇ ਗਏ ਜੀ?
ਇੱਕ ਮਿੰਟ, ਇੱਕ ਮਿੰਟ, ਟੀ-ਸ਼ਰਟ ਦਿਓ।
ਆਹ ਟੀ-ਸ਼ਰਟ ਦੇਖੋ, ਤੁਹਾਡੇ ਕੋਲ ਹੀ ਲੈ ਕੇ ਗਏ।
ਹਾਂਜੀ, ਅਠਾਈ ਸਾਈਜ਼ ਦੀ ਟੀ-ਸ਼ਰਟ ਹੈ ਭਈਆ ਜੀ।
ਭਾਜੀ ਭਾਜੀ ਗੱਲ ਉਹ ਨਹੀਂ ਹੈਗੀ, ਤੁਸੀਂ ਜਿੰਨੇ ਦੀ ਦਿੱਤੀ, ਕਿਵੇਂ ਦਿੱਤੀ, ਕਿੱਦਾਂ ਦਿੱਤੀ।
ਹਾਂਜੀ ਹਾਂਜੀ, ਦੋ ਸੌ ਰੁਪਏ ਦੀ ਦਿੱਤੀ ਭਾਜੀ, ਵੀਡੀਐਮ ਸਕੂਲ ਦੀ ਹੈ ਜੀ।
ਇਹ ਕਿਹੜੇ ਸਕੂਲ ਦੀ ਹੈ ਜੀ? ਇਹ ਤੁਹਾਨੂੰ ਪਰਮਿਸ਼ਨ ਹੈਗੀ ਜਿਹੜੇ ਵੀਡੀਐਮ ਸਕੂਲ ਦਾ ਜਿਹੜਾ ਲੋਗੋ ਲਗਾਇਆ ਹੋਇਆ ਤੁਸੀਂ?
ਭਾਜੀ ਭਾਜੀ ਸਕੂਲ ਦੀ ਡਰੈਸ ਇਹਦੇ ਤੇ ਬਿਨਾਂ ਲੋਗੋ ਤੋਂ ਤਾਂ ਚੱਲੇਗੀ ਨਹੀਂ ਨਾ।
ਭਾਜੀ, ਤੁਹਾਡੇ ਆਹ ਦੇਖੋ, ਸਕੂਲ ਦੇ ਮਾਲਕ ਖੜੇ ਨੇ, ਇੱਧਰ ਦਿਖਾਓ। ਇਹ ਸਕੂਲ ਦੇ ਮਾਲਕ ਖੜੇ ਨੇ, ਸਕੂਲ ਦੇ ਮਾਲਕ, ਇਹ ਇਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਹੈ, ਤੁਸੀਂ ਕਿਵੇਂ ਛਾਪ ਦਿੱਤੀ ਭਾਜੀ?
ਸਰ, ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ ਭਾਜੀ, ਸਭ ਸਕੂਲਾਂ ਦੀ ਅੱਜ ਕੱਲ੍ਹ ਲੋਗੋ ਵਾਲੀ ਹੀ ਹੁੰਦੀ ਹੈ।
आप बोल रहे हो आपने कैसे लगाई है? सारे
ਭਾਜੀ, ਤੁਸੀਂ ਪਰਮਿਸ਼ਨ, ਹੁਣ ਅਸੀਂ ਚੈਨਲ 'ਚ ਕੰਮ ਕਰਦੇ ਹਾਂ, ਸਾਡੇ ਕੋਲ ਆਈਡੀ ਕਾਰਡ ਹੈ, ਤੁਹਾਡੇ ਕੋਲ ਕੀ ਪਰਮਿਸ਼ਨ ਹੈ?
ਭਾਜੀ, ਮੈਂ ਮੰਨਦਾ ਤੁਹਾਡੀ ਗੱਲ।
ਤੁਸੀਂ ਇੰਨੇ ਮਹਿੰਗੇ ਰੇਟ ਦੇ ਰਹੇ ਹੋ।
ਭਾਜੀ, ਦੋ ਸੌ ਰੁਪਏ ਦੀ, ਸਿਰਫ ਸਿਰਫ ਦੋ ਸੌ ਰੁਪਏ ਦੀ ਟੀ-ਸ਼ਰਟ ਹੈ,
ਭਾਜੀ, ਕਿੰਨੇ ਕੁ ਦੀ ਹੋਊਗੀ ਜੇ ਪੈਂਟ ਸ਼ਰਟ ਦੀ ਗੱਲ ਕਰੀਏ ਤੁਹਾਡੇ ਮੁਤਾਬਕ?
हमने तो आज तक बेची नहीं, हमें तो पता नहीं।
ਸਿਰਫ ਦੋ ਸੌ ਰੁਪਏ ਦੀ ਟੀ-ਸ਼ਰਟ ਹੈ।
ਆਈਡੀਆ ਤੇ ਅੰਦਾਜ਼ਾ ਸਕੂਲ ਦੇ ਬੱਚਿਆਂ ਨੂੰ ਲੈ ਕੇ।
ये वैसे सताई सताई मेरे ख्याल से हम लोग जब निकालते थे एक सौ चालीस पैंतालीस रुपए के निकालते थे, अब हमने बनाई नहीं, बनवाई नहीं।
आज आज की डेट में नहीं है, आज की डेट में नहीं। एक सौ चालीस पैंतालीस आप तीन चार साल पहले ले गए।
अब ये तो आप जानो, ये तो
आपको मैं जिस फैक्ट्री में बनती है मैं वहां ले जाता हूँ, वहां पर इसका रेट एक सौ पैंसठ सत्तर रुपए है।
नहीं, वो तो मैं नहीं जानता।
देखो
ਪਰ ਭਾਜੀ, ਤੁਸੀਂ ਲੋਗੋ ਨਹੀਂ ਨਾ ਲਗਾ ਸਕਦੇ ਵਿਦਆਊਟ ਪਰਮਿਸ਼ਨ ਕਿਸੇ ਦੇ।
हाँ,
ਸਰ ਥੋੜਾ ਇੱਧਰ ਇਹ ਮਾੜੀ ਇੱਧਰ
ਤੁਸੀਂ ਇੰਨਾ ਇੰਨਾ ਮਹਿੰਗਾ ਰੇਟ ਤੁਸੀਂ ਕਰਦੇ ਪਏ ਹੋ।
ਭਾਜੀ, ਸਿਰਫ ਦੋ ਸੌ ਰੁਪਏ ਦੀ ਹੈ, ਕੋਈ ਕੋਸਟਲੀ ਤਾਂ ਨਹੀਂ ਹੈਗੀ ਦੋ ਸੌ ਰੁਪਏ ਦੀ।
ਇੱਧਰ ਕਰੋ। ਸਰ, ਅ, ਜਿਸ ਤਰ੍ਹਾਂ ਕਿ ਆ ਗੱਲ ਕੀਤੀ ਜਾ ਰਹੀ ਹੈ ਲੋਗੋ ਦੀ, ਤੁਹਾਡੀ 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 ਜਾਣਕਾਰੀ ਦੇ ਵਿੱਚ ਵੈਸੇ ਹੈਗਾ ਇਹ ਕਿ ਜਿਹੜਾ ਲੋਗੋ ਲਗਾ ਕੇ?
ਦੋ ਸੌ ਰੁਪਏ ਦੀ ਕੋਈ ਟੀ-ਸ਼ਰਟ ਕੋਸਟਲੀ ਤਾਂ ਨਹੀਂ ਹੈਗੀ।
मुझे ये पता है कि सारे स्कूलों के इन पे लोगो हैं, सारे सबके लगाते हैं, इतना मुझे पता है।
ਅੱਛਾ, ਨਹੀਂ, ਜਿਹੜਾ ਡਿਜ਼ਾਈਨ ਵਗੈਰਾ ਲਿਆ ਜਾਂ ਤੁਹਾਨੂੰ ਦੱਸ ਕੇ ਲਿਆ?
नहीं, हमसे को हमसे कोई नहीं,
हमारा स्कूल के साथ
ਅੱਛਾ, ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ।
को, कोई कोई
कांटेक्ट नहीं होता। हमारे
ਅੱਛਾ,
कोई
रोड पे दुकान है, कस्टमर आते हैं जी, ਕਸਟਮਰ ਆਉਂਦੇ ਨੇ।
ਨਹੀਂ ਸਰ, ਕਿਸੇ ਦਾ ਬ੍ਰਾਂਡ ਵੈਸੇ ਗੱਲ ਕਰ,
ਭਾਜੀ, ਦੋ ਸੌ ਰੁਪਏ ਦੀ ਟੀ-ਸ਼ਰਟ, ਦੋ ਸੌ ਰੁਪਏ ਦੀ ਟੀ-ਸ਼ਰਟ ਭਾਜੀ ਮਹਿੰਗੀ ਨਹੀਂ ਹੈਗੀ। ਤੁਸੀਂ ਵੀ ਆਪਣੇ ਬੱਚਿਆਂ ਦੀ ਯੂਨੀਫਾਰਮ ਲੈਂਦੇ ਹੋ।
ਚਲੋ ਮਹਿੰਗੀ, ਮੈਂ ਮਹਿੰਗੀ ਮਹਿੰਗੀ ਸਰ, ਮਹਿੰਗੀ ਤੇ ਸਸਤੀ ਦੀ ਗੱਲ ਨਹੀਂ ਕਰ ਰਹੇ ਅਸੀਂ।
ਛੋਟੀ ਜਿਹੀ ਗੱਲ, ਤੁਹਾਡੇ ਬੱਚੇ ਵੀ ਸਕੂਲ ਜਾਂਦੇ ਹੋਣਗੇ ਨਾ? ਛੋਟੀ ਜਿਹੀ ਇੱਕ ਰਿਕੁਐਸਟ ਹੈ। ਭਾਜੀ, ਮਹਿੰਗੀ ਸਸਤੀ ਦੀ ਮਹਿੰਗੀ ਸਸਤੀ ਦੀ ਗੱਲ ਨਹੀਂ ਹੋ ਰਹੀ ਭਾਜੀ।
ਸਾਡੇ ਕਹਿਣ ਕਹਿਣ ਦਾ ਮਤਲਬ ਜਿਹੜੀ ਜਿਹੜੀ ਗੱਲ ਪਤਾ ਕਹਿ ਰਹੇ ਹਾਂ,
ਨਹੀਂ ਨਹੀਂ, ਮਹਿੰਗੇ ਸਸਤੇ ਦੀ ਗੱਲ ਨਹੀਂ ਸਰ, ਲੋਗੋ ਦੀ ਗੱਲ ਹੋ ਰਹੀ ਹੈ।
ਗੱਲ ਸਿਰਫ ਲੋਗੋ ਦੀ ਹੋ ਰਹੀ ਹੈ ਸਰ। ਤੁਸੀਂ
ਤੁਸੀਂ ਕਿਸੇ ਕਿਸੇ ਦਾਇਰੇ ਦਾ ਲੋਗੋ ਕਿਵੇਂ ਲਗਾ ਸਕਦੇ ਹੋ?
ਭਾਜੀ, ਮੇਰੀ ਗੱਲ ਸੁਣੋ। ਭਾਜੀ, ਇਹ ਸਿਰਫ ਸਕੂਲ ਦਾ ਹੀ ਲੋਗੋ ਲੱਗਾ ਨਾ ਭਾਜੀ, ਇਸ ਤੋਂ ਇਲਾਵਾ ਕੁਝ ਨਹੀਂ। ਅੱਛਾ, ਹੁਣ ਸਕੂਲ ਦੀ ਡਰੈਸ ਹੈ, ਬਿਨਾਂ ਲੋਗੋ ਦਾ ਆਪਾਂ ਕਿੱਦਾਂ?
ਭਾਜੀ, ਸਕੂਲ ਬਦਨਾਮ ਹੋ ਰਿਹਾ। ਦੇਖੋ, ਪ੍ਰਿੰਸੀਪਲ ਸਾਹਿਬ ਨੂੰ ਅੱਜ ਇੱਥੇ ਆਣਾ ਪਿਆ। ਉਹ ਆ ਦੇਖੋ, ਪੇਰੈਂਟਸ ਇੱਧਰ ਆਓ, ਕਿੱਥੇ ਗਏ ਪੇਰੈਂਟਸ?
नहीं, आप इनको पूछ लो, ये हमें जानता
ਇੱਥੇ
ਨਹੀਂ,
नहीं
ਖੜੇ ਨੇ, ਉਹ ਕਹਿੰਦੇ ਨੇ ਇੰਨੀ ਮਹਿੰਗੀ ਇੰਨੀ
ਨਹੀਂ ਜਾਣਤੇ।
ਨਹੀਂ ਜਾਣਦੇ
ਨਹੀਂ
ਮਹਿੰਗੀ ਕਿਉਂ ਦਿੰਦੇ ਹੋ?
ਤੇ ਫਿਰ ਲੋਗੋ ਕਿੱਦਾਂ ਬਣਾ ਰਹੇ ਤੁਸੀਂ ਇਦਾਂ?
ਸਰ, ਦੇਖੋ, ਹੁਣ ਵੀਡੀਐਮ ਸਕੂਲ, ਅਗਰ ਸਕੂਲ ਦਾ ਨਾਮ ਵੀਡੀਐਮ ਹੈ, ਇਹਦੇ ਤੇ ਆਪਾਂ ਲਿਖਾਂਗੇ ਨਹੀਂ ਤੇ ਕਿੱਦਾਂ ਕਿੱਦਾਂ ਸੇਲ ਕਰਾਂਗੇ ਜਾਂ ਕਿੱਦਾਂ ਕਸਟਮਰ ਲਏਗਾ?
ਨਹੀਂ, ਗੱਲ ਸੇਲ ਕਰਨ ਦੀ ਗੱਲ।
ਤੁਸੀਂ ਸਰ ਸਕੂਲ ਤੋਂ ਪਰਮਿਸ਼ਨ।
ਤੁਸੀਂ ਮੇਰੇ ਫਰਮ ਦਾ ਲੋਗੋ ਲਗਾ ਸਕਦੇ ਹੋ? ਮੇਰੀ ਫਰਮ ਹੈ ਕੋਈ।
ਭਾਜੀ, ਇਹ ਫਰਮ ਤਾਂ ਨਹੀਂ, ਇਹ ਸਕੂਲ ਦਾ ਲੋਗੋ ਹੈ।
ਭਾਜੀ, ਸਕੂਲ ਫਰਮ ਹੀ ਹੁੰਦੀ ਹੈ।
ਇੱਕ ਮਿੰਟ, ਆਪਾਂ ਇੱਕ ਵੀਡੀਐਮ ਦੀ ਗੱਲ ਛੱਡ ਦਿੰਦੇ ਆ। ਆਪਾਂ ਕਿਸੇ ਵੀ ਸਕੂਲ, ਆਪਾਂ ਮੰਨ ਲਓ ਹੁਣ ਸੈਕਰਡ ਆਰਟ ਸਕੂਲ ਹੈ, ਮੰਨ ਲਓ ਉਹ ਸਕੂਲ ਦੀ ਡਰੈਸ ਜੇ ਤੁਸੀਂ ਮੰਨ ਲਓ ਰੱਖਣੀ ਹੈ ਜਾਂ ਸੇਲ ਕਰਨੀ ਹੈ, ਬਿਨਾਂ ਲੋਗੋ ਤੋਂ ਕਿੱਦਾਂ ਸੇਲ ਕਰੋਗੇ?
ਹੂੰ।
ਫਿਰ ਬਿਨਾਂ ਪਰਮਿਸ਼ਨ ਤੋਂ ਵੀ ਕਿੱਦਾਂ ਸੇਲ ਕਰੋਗੇ ਭਾਜੀ?
ਸਰ, ਸਕੂਲ ਵਾਲੇ ਪਰਮਿਸ਼ਨ ਦਿੰਦੇ, ਉਹ ਪਤਾ ਕੀ ਕਹਿੰਦੇ?
ਫਿਰ ਤੁਸੀਂ ਕਿਵੇਂ ਕਰ ਸਕਦੇ ਹੋ?
ਇੱਕ ਮਿੰਟ, ਕਿਸੇ ਵੀ ਸਕੂਲ ਨੇ ਪਰਮਿਸ਼ਨ ਕੋਈ ਨਹੀਂ ਦਿੰਦਾ। ਉਹ ਪਤਾ ਕੀ ਕਹਿੰਦੇ ਨੇ ਸਕੂਲ ਵਾਲੇ? ਜਿੱਥੋਂ ਮਰਜ਼ੀ ਡਰੈਸ ਜਿੱਥੋਂ ਮਿਲਦੀ, ਕਸਟਮਰ ਜਿੱਥੋਂ ਮਰਜ਼ੀ ਲੈ ਸਕਦਾ ਹੈ, ਕੋਈ ਇਸ਼ੂ ਨਹੀਂ।
ਅੱਛਾ, ਵੈਸੇ
ਪੇਰੈਂਟਸ ਕਹਿੰਦੇ ਆ ਕਿ ਇਹ ਸਿਰਫ ਤੁਹਾਡੇ ਕੋਲ ਮਿਲਦੀ ਭਾਜੀ, ਹੋਰ ਕਿੱਥੇ ਕਿੱਥੇ ਜਾ ਕੇ ਆਏ ਹੋ?
ਔਰ ਲੋਗੋ ਲਗਾ ਹੋਣਾ ਚਾਹੀਦਾ।
ਹੁਣ ਇਹ ਕਿਹੜੀ ਸ਼ੋਪ ਤੋਂ ਮਿਲ ਸਕਦੀ ਹੈ ਭਾਜੀ, ਮੈਨੂੰ ਦੱਸ ਦੋਗੇ?
ਭਾਜੀ, ਇਹ ਤਾਂ ਸਾਰਾ ਲੁਧਿਆਣਾ ਖੁੱਲਾ ਵਾ, ਜਿੱਥੋਂ ਮਰਜ਼ੀ ਆ ਦੋ।
ਤੁਹਾਨੂੰ ਮੈਂ ਭਾਜੀ ਲੱਭ ਕੇ ਆਇਆ, ਮੈਨੂੰ ਕਿਤੋਂ ਨਹੀਂ ਮਿਲੀ।
ਮਿਲੀ ਆ ਭਾਜੀ ਕਿੱਥੋਂ?
ਮੈਂ ਅੱਜ ਤਾਂ ਤੁਹਾਨੂੰ ਇਹ ਪੰਜ ਸੌ ਸੱਠ ਰੁਪਏ ਦਿੱਤੇ ਆ, ਨਹੀਂ ਤਾਂ ਮੈਂ ਨਹੀਂ ਦੇਣ ਦੇ ਹੱਕ ਚ ਹਾਂ, ਕਿਉਂਕਿ ਮੈਨੂੰ ਇਹ ਟੀ-ਸ਼ਰਟ ਦਾ, ਸ਼ਰਟ ਦਾ ਰੇਟ ਜ਼ਿਆਦਾ ਤੋਂ
ਭਾਜੀ, ਇੱਕ ਮਿੰਟ। ਅੱਛਾ ਭਾਜੀ, ਮੇਰੀ ਗੱਲ ਸੁਣੋ। ਭਾਜੀ, ਮੇਰੀ ਗੱਲ ਸੁਣੋ, ਆਹ ਡਰੈਸ
ਕੀ ਰੇਟ ਹੈ?
ਜ਼ਿਆਦਾ ਦੋ ਸੌ ਜਾਂ ਇੱਕ ਸੌ ਪਚੱਤਰ ਰੁਪਏ ਹੋਏਗਾ ਅਠਾਈ ਸਾਈਜ਼ ਦਾ, ਕਿਉਂਕਿ ਮੈਂ ਵੀ ਕੁਝ ਕੰਮ ਕੀਤਾ ਹੋਇਆ ਪਹਿਲਾਂ, ਮੈਂ ਵੀ ਦੁਕਾਨ ਤੇ ਕੰਮ ਕਰਦਾ ਰਿਹਾ, ਮੈਨੂੰ ਪਤਾ ਹੈ।
ਹੂੰ
ਠੀਕ ਹੈ ਜੀ। ਆ ਜਿਹੜਾ ਪੈਂਟ ਦਾ ਰੇਟ ਆ, ਜ਼ਿਆਦਾ ਤੋਂ ਜ਼ਿਆਦਾ ਲਾ ਕੇ ਚੱਲੀਏ ਆਪਾਂ ਦੋ ਸੌ ਰੁਪਇਆ ਰਿਟੇਲ ਰੇਟ ਹੋਏਗਾ।
ਭਾਜੀ, ਦੋ ਸੌ ਰੁਪਏ ਦੀ ਪੈਂਟ ਅਠਾਈ ਸਾਈਜ਼ ਤੋਂ ਨਹੀਂ ਆਏਗੀ।
ਠੀਕ ਹੈ। ਮੈਂ ਕਹਿੰਦਾ ਭਾਜੀ, ਤੁਸੀਂ ਏਦਾਂ ਕਰੋ, ਜਿਹੜੇ ਹੋਰ ਸਕੂਲਾਂ ਦੀ ਆ ਉਹਨਾਂ ਦੀ ਲਿਆ ਕੇ ਦਿਖਾ ਦਿੰਦਾ, ਫਿਰ ਮੰਨੋਗੇ ਤੁਸੀਂ?
ਭਾਜੀ, ਇੱਕ ਮਿੰਟ, ਇੱਕ ਮਿੰਟ, ਮੇਰੀ ਛੋਟੀ ਰਿਕੁਐਸਟ ਸੁਣੋ।
ਇਹਦੇ 'ਚ ਕੋਈ ਹੋਰ ਜਾਦੂ ਮੰਤਰ ਤਾਂ ਨਹੀਂ ਪਾਇਆ ਹੋਇਆ?
ਨਹੀਂ, ਜਾਦੂ ਮੰਤਰ ਨਹੀਂ ਪਾਇਆ ਭਾਜੀ।
ਕੱਪੜਾ ਤਾਂ ਉਹੀ ਹੁੰਦਾ ਨਾ, ਸਿਰਫ ਇਹ ਆਹ ਕੱਪੜਾ।
ਭਾਜੀ, ਇਸ ਕੱਪੜੇ ਦੀ ਕੁਆਲਿਟੀ ਹੁੰਦੀ ਭਾਜੀ। ਇੱਕ ਮਿੰਟ, ਆਹ ਦੇਖੋ,
ਹੁਣ ਭਾਜੀ ਕੁਆਲਿਟੀ ਦੁਕਾਨਦਾਰ ਦੱਸੇਗਾ ਦੁਕਾਨਦਾਰ ਨੂੰ, ਜਿਹਨੇ ਕੰਮ ਸਿੱਖਿਆ ਹੋਇਆ।
ਦੇਖੋ ਜੀ, ਦੁਕਾਨ ਉਹਨਾਂ ਦੀ, ਉਹ ਆਪਣਾ ਰੇਟ ਲਗਾ ਸਕਦੇ ਆ, ਪਰ ਗੱਲ ਇਹ ਹੈ ਕਿ ਉਹ ਕਿਸੇ ਪਾਰਟਿਕੂਲਰ ਇੱਕ ਸਕੂਲ ਦਾ ਨਹੀਂ, ਹੋਰ ਸਕੂਲਾਂ ਦੇ ਕੀ ਇਹਨਾਂ ਕੋਲ ਪਰਮਿਸ਼ਨ ਹੈ?
ਮੈਂ ਉਹੀ ਤਾਂ ਗੱਲ ਆ ਭਾਜੀ, ਇਹਨਾਂ ਕੋਲ ਪਰਮਿਸ਼ਨ ਨਹੀਂ, ਫਿਰ ਵੀ ਇਹਨਾਂ ਕੁਝ ਕਰ ਰਹੇ ਆ।
ਆਹ ਦੇਖੋ ਭਾਜੀ, ਇੱਕ ਮਿੰਟ, ਇੱਕ ਮਿੰਟ, ਇਹ ਪੈਂਟ ਇਹਨਾਂ ਨੂੰ ਮਹਿੰਗੀ ਲੱਗਦੀ ਹੈ ਨਾ?
ਹੁਣ ਇਹ ਇਹਨਾਂ ਨੇ ਪੰਜ ਸੌ ਸੱਠ ਪੰਜ ਸੌ ਸੱਠ ਰੁਪਏ ਲਾਏ, ਇੱਕ ਰੁਪਿਆ ਲੈਸ ਨਹੀਂ ਕੀਤਾ।
ਆਹ ਦੇਖੋ। ਹੁਣ ਤੁਸੀਂ
ਦੱਸੋ, ਸਾਰੀ ਕਮਾਈ ਇਹੀ ਕਰ ਰਹੇ, ਗਰੀਬ ਬੰਦੇ ਨੂੰ ਲੁੱਟ ਕੇ ਇਹੀ ਖਾਣਗੇ।
ਭਾਜੀ, ਮੇਰੀ ਗੱਲ ਸੁਣੋ।
ਤੁਸੀਂ ਕੀ ਕੰਮ ਕਰਦੇ ਹੋ?
ਭਾਜੀ, ਦਸ ਸਾਲ ਦੇ ਬੱਚੇ,
ਪ੍ਰਾਈਵੇਟ ਦੁਕਾਨ ਇੱਕ ਬੰਦਾ ਹੀ ਚਲਾ ਰਿਹਾ ਇਸ ਦੇ ਵਿੱਚ, ਜਿਹਦੇ ਕੋਲ ਆ ਯੂਨੀਫਾਰਮ ਆ।
ਕੀ ਕੰਮ ਕੀ ਕੰਮ ਕਰਦੇ ਹੋ?
ਮੈਂ ਬੈਟਰੀ ਆਟੋ ਚਲਾਉਣਾ ਭਾਜੀ, ਠੀਕ ਹੈ।
ਭਾਜੀ, ਦਸ ਸਾਲ ਦੇ ਬੱਚੇ।
ਮੈਂ ਦੋ ਦਿਨ ਹੋ ਗਏ ਮੈਨੂੰ ਗੇੜੇ ਮਾਰਦੇ ਨੂੰ, ਭਾਜੀ ਨੇ ਪਛਾਣ ਲਿਆ ਹੋਣਾ। ਦੋ ਦਿਨ ਹੋ ਗਏ ਭਾਜੀ, ਮੈਂ ਕੱਲ ਵੀ ਆਇਆ ਸੀ ਤੁਹਾਡੇ ਕੋਲ, ਠੀਕ ਹੈ।
ਨਹੀਂ, ਮੈਂ ਨਹੀਂ ਪਛਾਣਿਆ ਭਾਜੀ। ਤੁਸੀਂ ਇੱਕ ਦਿਨ ਮੇਰੇ ਕੋ ਆਏ ਸੀ, ਮੇਰੇ ਕੋ ਰੇਟ ਪੁੱਛ ਕੇ ਚਲੇ ਗਏ ਸੀ। ਤੁਸੀਂ ਕਹੇ ਬੱਚੇ ਨਾਲ ਲੈ ਕੇ ਆਵਾਂਗਾ।
ਹਾਂਜੀ, ਤੁਸੀਂ ਮੈਨੂੰ ਕੀ ਕਿਹਾ ਸੀਗਾ? ਕੱਪੜਾ ਚਾਹੀਦਾ, ਕੱਪੜਾ ਵੀ ਮਿਲ ਜੂਗਾ। ਮੈਂ ਹੋਰ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਬਾਹਰੋਂ ਕੱਪੜਾ ਤੱਕ ਨਹੀਂ ਮੈਨੂੰ ਮਿਲਿਆ, ਇਹ ਕਹਿੰਦੇ ਵੀ ਆਪਣੇ ਕੋਲ ਕੱਪੜਾ ਵੀ ਅਵੇਲੇਬਲ ਹੈ, ਤੁਸੀਂ ਕੱਪੜਾ ਲੈ ਜਾਓ, ਉੱਤੇ ਬਣਵਾ ਕੇ ਦੇਖ ਲਓ।
ਨਹੀਂ, ਕੱਪੜੇ ਦੀ ਗੱਲ ਤਾਂ ਹੋਈ ਸੀ, ਤੁਸੀਂ ਕਹਿੰਦੇ ਸੀ ਮੈਂ ਸਟਿਚ ਕਰ ਲੈਣਾ ਵਾ, ਮੈਂ ਕਿਹਾ ਤੁਸੀਂ ਖੁੱਲਾ ਕੱਪੜਾ ਲੈ ਜਾਓ, ਤੁਹਾਨੂੰ ਸਸਤੀ ਪੈ ਜਾਏਗੀ।
ਉਹਦਾ ਕੀ ਰੇਟ ਹੈ? ਕੱਪੜਾ ਵੀ ਇਹਨਾਂ ਕੋਲ, ਉਹ ਰੇਟ ਕਿੱਦਾਂ ਦਿੰਦੇ ਹੋ ਕੱਪੜਾ ਦਾ?
ਕੱਪੜਾ ਭਾਜੀ ਮੀਟਰ ਦੇ ਹਿਸਾਬ ਤੇ ਦੇਗਾ ਨਾ।
ਅੱਛਾ।
ਮੀਟਰ ਹਿਸਾਬ ਤੇ। ਇਹਨਾਂ ਨੇ ਮੈਨੂੰ ਕਿਹਾ ਮੈਂ ਸਟਿਚ ਕਰ ਲੈਣਾ ਵਾ। ਮੈਂ ਕਿਹਾ ਭਾਜੀ, ਤੁਸੀਂ ਰੈਡੀਮੇਡ ਤੁਹਾਨੂੰ ਨਹੀਂ ਠੀਕ ਲੱਗਦੀ, ਤੁਸੀਂ ਖੁੱਲਾ ਕੱਪੜਾ ਲੈ ਜਾਓ। ਮੈਂ ਤਾਂ ਇਹਨਾਂ ਦੀ ਹੈਲਪ ਹੀ ਕੀਤੀ ਨਾ ਵੀ ਤੁਹਾਡੀ ਸਟਿਚਿੰਗ ਵੱਧ ਜਾਏਗੀ।
ਮੈਂ ਤੁਹਾਡੀ
ਇੱਕ ਮਿੰਟ, ਮੇਰੀ ਗੱਲ ਸੁਣੋ। ਹੁਣ ਆਹ ਅਠਾਈ ਨੰਬਰ ਦੀ ਪੈਂਟ ਹੈ ਭਾਜੀ, ਇੱਕ ਮਿੰਟ, ਆਹ ਤੁਸੀਂ ਕੁਆਲਿਟੀ ਚੈੱਕ ਕਰਿਓ।
ਬਾਜੀ, ਰੇਟ ਦਾ ਇਸ਼ੂ ਨਹੀਂ ਹੈ। ਸਰ, ਰੇਟ ਦੁਕਾਨ ਹੈ, ਤੁਸੀਂ ਜੋ ਮਰਜ਼ੀ ਦਿਓ, ਹਜ਼ਾਰ ਦੀ ਦਿਓ, ਦੋ ਹਜ਼ਾਰ ਦੀ, ਕੋਈ ਇਸ਼ੂ ਨਹੀਂ।
ਮੈਂ ਦੋ ਹਜ਼ਾਰ ਦੀ ਨਹੀਂ ਵੀਰ ਜੀ, ਸਿਰਫ ਪੰਜ ਸੌ ਸੱਠ ਰੁਪਏ ਦੀ ਡਰੈਸ ਹੈ।
ਸਿਰਫ ਸਕੂਲ ਦਾ ਤੁਸੀਂ ਲੋਗੋ ਨਹੀਂ ਲਗਾ ਸਕਦੇ।
ਸਿਰਫ ਦੋ ਸੌ। ਸਰ, ਮੈਨੂੰ ਗੱਲ ਸੁਣੋ, ਇੱਕ ਮਿੰਟ, ਮੇਰੀ ਗੱਲ ਸੁਣੋ।
ਵਿੱਚੋਂ-
ਇਹ ਮੈਂ ਲੋਗੋ ਹਟਾ ਕੇ ਪਲੇਨ ਕਰ ਦੇਣਾ। ਸਾਰੇ ਸਕੂਲ ਵਾਲੇ
ਤੁਸੀਂ ਵੇਚੋ ਪਲੇਨ ਕਰਕੇ, ਤੁਸੀਂ ਪੰਜ ਸੌ ਦੋ ਹਜ਼ਾਰ ਦੀ ਵੇਚੋ, ਤੁਹਾਡੀ ਦੁਕਾਨ ਸਾਨੂੰ ਕੋਈ ਲੈਣਾ
ਨਹੀਂ ਨਹੀਂ ਇੱਕ ਮਿੰਟ। ਇੱਕ ਮਿੰਟ ਭਾਜੀ, ਸਾਰੇ ਸਕੂਲ ਵਾਲੇ ਅਲਾਉ ਕਰਦੇ ਨੇ, ਬਿਨਾਂ ਲੋਗੋ ਤੋਂ ਚੱਲੇਗੀ, ਸਾਡੇ ਸਕੂਲ ਦਾ ਨਾਮ ਨਾ ਲਿਖੋ।
ਸਕੂਲ ਵਾਲੇ ਤਾਂ ਕਹਿੰਦੇ ਆ, ਪ੍ਰਿੰਸੀਪਲ ਸਾਹਿਬ ਦੀ ਵੀਡੀਓ ਸਾਡੇ ਕੋਲ, ਕਹਿੰਦੇ ਅਸੀਂ ਤਾਂ ਕਿਹਾ ਹੀ ਨਹੀਂ।
ਸਰ, ਮੇਰੀ ਗੱਲ ਸੁਣੋ।
ਅਸੀਂ ਪ੍ਰਿੰਸੀਪਲ ਸਾਹਿਬ ਕੋਲ ਜਦੋਂ ਜਾ ਕੇ ਆਏ ਨਾ,
ਬੱਚਾ ਇੱਕ ਮਿੰਟ, ਇੱਕ ਮਿੰਟ, ਬੱਚਾ ਸਕੂਲ ਇੱਕ ਮਿੰਟ, ਇੱਕ ਮਿੰਟ,
ਅਸੀਂ ਉਹਨਾਂ ਕੋਲ ਜਾ ਕੇ ਆਏ ਜੀ
ਇਹ ਵੀਡੀਓ
ਮੇਰੀ ਗੱਲ ਸੁਣੋ। ਬੱਚਾ ਬੱਚਾ ਲੋਗੋ ਪਾ ਕੇ ਜਾਏਗਾ ਨਾ, ਸਕੂਲ ਵਾਲੇ ਮੈਨੂੰ ਇਹ ਕਹਿ ਦੇਣ ਵੀ ਬਿਨਾਂ ਲੋਗੋ ਤੋਂ ਬੱਚਾ ਮੇਰੀ ਦੁਕਾਨ ਤੋਂ ਜਾਂ ਕਿਤੋਂ ਵੀ ਡਰੈਸ ਲੈ ਕੇ ਜਾਏਗਾ, ਗ੍ਰੀਨ ਕਲਰ ਟੀ-ਸ਼ਰਟ ਅਲਾਉ ਹੈ, ਕਿਤੋਂ ਵੀ ਲੈ ਕੇ ਜਾਏਗਾ ਬਿਨਾਂ ਬਿਲਕੁਲ ਪਲੇਨ ਅਲਾਉ ਹੈ।
ਤੁਹਾਡੀ ਦੁਕਾਨ ਤੋਂ।
ਮੈਂ ਲੋਗੋ ਹੁਣੇ ਲਵਾ ਦੇਣਾ ਵਿਦ ਇਨ ਦਸ ਮਿੰਟ। ਪਰ ਸਕੂਲ ਦੇਖੋ, ਹੁਣ ਜੇ ਬੱਚਾ ਟੀ-ਸ਼ਰਟ ਲੈ ਕੇ ਜਾਏਗਾ, ਸਕੂਲ ਵਾਲੇ ਕਹਿਣਗੇ ਵੀ ਬਿਨਾਂ ਲੋਗੋ ਨਹੀਂ ਹੈ, ਪਾਣੀ ਨਹੀਂ ਹੈ।
ਤੇ ਤੇ ਭਾਜੀ ਫਿਰ ਇਹਦਾ ਮਤਲਬ ਪ੍ਰਿੰਸੀਪਲ ਨੇ ਕਿਹਾ ਹੋਣਾ ਤੁਹਾਨੂੰ ਲੋਗੋ ਲਗਾ ਕੇ ਵੇਚੋ,
ਪਰ ਪਰ ਗੱਲ ਕਰੀਏ ਜੇ
ਨਹੀਂ ਸਰ, ਸਾਨੂੰ ਪ੍ਰਿੰਸੀਪਲ ਨਹੀਂ ਕਹਿੰਦੇ, ਸਾਡੇ ਕੋਲ ਕਸਟਮਰ ਕਹਿੰਦੇ ਨੇ।
ਫਿਰ ਤੁਸੀਂ ਕਿਵੇਂ ਲਗਾ ਲਿਆ?
ਸਕੂਲ ਵਾਲੇ ਤੁਸੀਂ ਕਹਿ ਰਹੇ ਹੋ ਲੋਗੋ ਤੋਂ ਬਿਨਾਂ ਚਲਾਨ ਦੇਣਗੇ ਤੇ ਅਸੀਂ ਰੈਡੀ ਹਾਂ, ਅਸੀਂ ਬਿਨਾਂ।
ਉਹ ਤਾਂ ਕਹਿ ਰਹੇ ਆ ਜੀ, ਬਿਲਕੁਲ ਕਹਿ ਰਹੇ ਆ, ਪ੍ਰਿੰਸੀਪਲ ਸਾਹਿਬ ਇੱਥੇ ਮੌਜੂਦ ਨੇ, ਗੱਲ ਕਰੋ।
ਠੀਕ ਹੈ, ਕੱਲ ਤੋਂ ਸਰ ਪ੍ਰਿੰਸੀਪਲ ਲੋਗੋ ਹਟਾ ਦੇਣਗੇ, ਪਲੇਨ ਚਲਾਓਗੇ?
नहीं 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 नहीं, मेरा वो मतलब नहीं, मेरा कोई मतलब नहीं है उससे।
भैया, एक मिनट सुनो,
ਮੈਮ,
ਇੱਕ ਮਿੰਟ
चलो
ਪਤਾ ਕੀ ਪ੍ਰੋਬਲਮ ਆ?
ਦੇਖੋ, ਸਕੂਲ ਦੇ
सारी बात, एक
ਨਾ तो
ਮਾਲਕ ਤੁਹਾਡੇ ਕੋਲ
मिनट, एक मिनट, सारी बात छोड़ दो, सारी बात आप, एक मिनट भैया,
मेरे को इन्होंने पूछा, सुनो, इन्होंने कहा कि आप उनसे मिले, हमने कहा
नहीं,
सर एक
हमारा कोई मतलब
मैं मैं
मिनट, नहीं, एक मिनट,
नहीं।
मैंने इनको क्या कहा भी हमारा
ਗੱਲ ਸੁਣ ਲਓ, ਸੁਣ ਲਓ,
एक मिनट
इनका कॉन्टेक्ट नहीं है।
ਸੁਣਾ ਲਓ।
मैं हालांकि
सुनो तो,
ਇੱਕ ਮਿੰਟ, ਇੱਕ ਮਿੰਟ, ਗੱਲ
मैं
अरे सुनो,
ਸੁਣ ਲਈ। ਹਾਂਜੀ, ਕੋਈ
एक मिनट सुनो।
हमें
ਨਹੀਂ, ਕੋਈ ਨਹੀਂ,
ਹਾਂਜੀ ਹਾਂਜੀ ਮੈਮ,
हमें
ਹਾਂਜੀ।
आप कह रहे हो लोगो
कोई मतलब नहीं है।
हालांकि मेरे को मैं भाई फेस आपको जानता भी नहीं हूँ,
लगाया, ठीक है, सरकार ने क्या बोला है, यूनिफॉर्म स्कूल के अंदर सेल नहीं हो सकती है,
मैं इतने साल से मुझे कोई मतलब ही नहीं है ना।
तो नहीं होगी मैडम,
ना कभी आप
आपको पता है ना, तो बाहर
नहीं होगी।
आए ना कभी हम गए।
से मिलेगी, उन्होंने लोगो लगवाया, हमने नहीं लगवाया,
ਪ੍ਰਾਈਵੇਟ ਤੁਸੀਂ ਥੋਪੋਗੇ ਥੋੜੀ, ਜੇ ਪ੍ਰਾਈਵੇਟ ਮਿਲਣ ਲੱਗ ਗਏ ਫਿਰ ਵੀ ਥੋੜੀ ਲਾ ਕੇ
ਲੋਗੋ ਲੋਗੋ ਕਿਹਨਾਂ ਨੇ ਲਵਾਇਆ ਮੈਮ?
लोगो स्कूल से लगा हुआ है।
ਦਿਓਗੇ।
ਸਕੂਲ ਨੇ ਪਰਮਿਸ਼ਨ ਦਿੱਤੀ ਹੈ
शुरुआत शुरुआत स्कूल से हुई है यूनिफॉर्म की,
अगर ये
ਮੈਮ, ਪਰਮਿਸ਼ਨ ਦਿੱਤੀ ਉਹਨਾਂ ਨੇ,
परमिशन की कोई बात नहीं, यूनिफॉर्म अंदर मिल ही नहीं सकती।
ਫਿਰ ਤੁਸੀਂ ਕਿਸੇ ਦਾ ਲੋਗੋ ਕਿਵੇਂ ਯੂਜ਼ ਕਰ ਸਕਦੇ ਹੋ?
यो ਲੋਗੋ ਦੀ ਗੱਲ ਨਹੀਂ ਭਈਆ, ਯੂਨੀਫਾਰਮ ਹੈ, ਆਮ ਚੀਜ਼ ਹੈ।
ਉਹ ਕਹਿੰਦੇ ਨੇ ਉਹ ਉਹ ਮੈਂ ਮੈਂ ਮੈਮ
ਸਰ, ਮੇਰੀ ਗੱਲ ਸੁਣੋ ਇੱਕ ਮਿੰਟ, ਉਹ ਇੱਕ
ਅੱਛਾ
ਉਹ ਉਹ ਕਹਿੰਦੇ ਨੇ ਵੀ ਸਾਡਾ
ਮਿੰਟ
ਅੱਛਾ, ਉਹਨਾਂ ਦੀ ਸਕੂਲ ਦੇ ਅੰਦਰ ਮਹਿੰਗੀ ਵਿਕ ਨਹੀਂ ਰਹੀ, ਜੇ ਅਸੀਂ ਸਸਤੀ ਵੇਚਣੇ ਆ ਤੇ ਹੁਣ ਲੋਗੋ ਦੀ ਗੱਲ ਆ ਗਈ।
ਸਕੂਲ ਬਦਨਾਮ ਕਰ ਰਹੇ ਆ। ਮੇਰੀ ਮੇਰੀ ਗੱਲ ਸੁਣੋ, ਉਹ ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ, ਉਹ ਕਹਿੰਦੇ ਵੀ ਸਾਡਾ ਸਕੂਲ ਬਦਨਾਮ ਕਰ ਰਹੇ ਨੇ ਇਹ, ਅਸੀਂ
अरे हम बेचेंगे यार,
ਭਾਜੀ, ਮੈਂ ਤਾਂ
ਕਾਰਵਾਈ ਕਰਾਵਾਂਗੇ।
हमने तो मतलब ही नहीं
ਬਦਨਾਮ ਕੀਤਾ ਹੀ ਨਹੀਂ, मैं मैं तो
ਕੀ ਬਦਨਾਮ ਕੀਤਾ ਦੱਸੋ,
है, हमारा
ਉਹ ਕਹਿ ਰਹੇ ਨੇ ਜੀ,
आपका नाम ही नहीं लिया।
वही
ਪੁੱਛੋ
ਕੀ ਚੀਜ਼
टाइम है।
ਮੈਮ, ਉਹਨਾਂ ਨੂੰ ਪੁੱਛੋ ਨਾ
ਦੱਸੋ, ਬਦਨਾਮ ਦੇ ਵਰਡ ਦੱਸੋ ਨਾ,
आप आप
ਮੈਮ, ਉਹਨਾਂ ਨੂੰ
ਬਦਨਾਮ
तो सर एक मिनट,
ਪੁੱਛੋ।
ਕੀ ਕਰ ਰਹੇ?
ਅਸੀਂ ਸਕੂਲ ਚ ਗਏ ਸੀਗੇ, ਉਹ ਕਹਿੰਦੇ ਤਿੰਨ ਸਾਢੇ ਤਿੰਨ ਸੌ ਦੀ ਵੱਧ ਤੋਂ ਵੱਧ ਡਰੈਸ
आप आप उनको बात गलत कर रहे हो भी उनके स्कूल का नाम बदनाम, हमने क्या बदनाम किया इसमें
ਉਹ ਕਹਿ ਰਹੇ ਨੇ ਪੁੱਛੋ ਤੋਂ।
ਹੈਗੀ ਆ।
ਭਈਆ ਇਹੀ ਯੂਨੀਫਾਰਮ
बताओ, कराओ मेरी।
ਇਹ ਨਹੀਂ ਜਿਹੜੀ ਪੈਂਟ ਸ਼ਰਟ।
ਸਕੂਲੇ, ਮੈਂ ਤੁਹਾਨੂੰ ਹੋਰ ਪੇਰੈਂਟਸ ਨੂੰ ਪੁੱਛਾ ਦਾਂਗੀ, ਸਕੂਲੇ ਸਾਡੇ ਨਾਲੋਂ ਮਹਿੰਗੀ ਮਿਲਦੀ ਹੈ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਉਹ ਤਾਂ ਕਹਿੰਦੇ ਸੀ ਸਾਡੇ ਕੋਲ ਦੋ ਸੌ ਰੁਪਏ ਦੀ ਹੈ,
ਪੇਰੈਂਟਸ ਇੱਥੇ ਕਿਉਂ ਆਉਂਦੀ ਹੈ?
ਇੱਕ
ਇੱਕ ਮਿੰਟ, ਨਹੀਂ ਨਹੀਂ, ਮੈਨੂੰ ਪਤਾ
ਡੇਢ ਸੌ ਰੁਪਏ ਦੀ ਹੈ।
ਭਾਜੀ, ਮੈਂ ਵੀ ਦੋ ਸੌ ਦੀ ਦਿੱਤੀ ਵੀਰ ਜੀ, ਮੈਂ ਵੀ ਦੋ ਸੌ ਹੀ ਦਿੱਤੀ ਹੈ।
ਹੈ, ਸਾਡੇ ਸਕੂਲ ਨਾਲੋਂ ਦਸ ਵੀਹ ਰੁਪਏ ਸਸਤੀ ਯੂਨੀਫਾਰਮ ਹੈ।
ਨਾਮ ਮਨੀ ਹੈ ਜੀ, ਮੈਂ ਤਾਜਪੁਰ ਰੋਡ ਸੰਜੇ ਗਾਂਧੀ ਕਲੋਨੀ 'ਚ ਰਹਿੰਦਾ।
ਅੱਛਾ, ਕੀ ਪ੍ਰੋਬਲਮ ਆਈ ਆ?
ਪ੍ਰੋਬਲਮ ਇਹ ਹੈ ਜੀ, ਮੈਂ ਬੱਚਿਆਂ ਨੂੰ ਵੀਡੀਐਮ ਸਕੂਲ ਪੜ੍ਹਾਉਂਦਾ, ਤਿੰਨ ਮੇਰੇ ਬੇਟੇ ਆ। ਉਹਨਾਂ ਦੇ ਉਹ- ਉਹਨਾਂ ਤਿੰਨਾਂ ਨੂੰ ਮੈਂ ਪੜ੍ਹਾ ਰਿਹਾ ਅਤੇ ਮੈਂ ਯੂਨੀਫਾਰਮ ਲੈਣ ਲਈ ਆਇਆ ਸੀਗਾ, ਕਿਉਂਕਿ ਸ਼ੋਪ ਦਾ ਨਾਮ ਹੈ ਓਬਰਾਏ।
ਯੂਨੀਫਾਰਮ। ਤੇ ਮੈਂ ਪਹਿਲਾਂ ਤਾਂ ਸਾਰਾ ਬਾਜ਼ਾਰ ਲੱਭਿਆ, ਮੈਨੂੰ ਯੂਨੀਫਾਰਮ ਨਹੀਂ ਕਿਤੋਂ ਵੀ ਮਿਲੀ। ਮੈਂ ਉਹਦੇ ਲਈ ਬੜਾ ਪਰੇਸ਼ਾਨ ਹੋਇਆ। ਮੁੜ ਕੇ ਮੈਨੂੰ ਉਹ ਕਹਿੰਦੇ ਸਕੂਲ ਵਾਲੇ ਵੀ ਇੱਥੇ ਇੱਕ ਨਾ ਓਬਰਾਏ ਵਾਲੇ ਹੈ, ਉਹਨਾਂ ਕੋਲ ਜਾ ਕੇ ਯੂਨੀਫਾਰਮ ਲੈ ਆਓ। ਤੇ ਅਸੀਂ ਇੱਥੇ ਆਏ ਹਾਂ ਯੂਨੀਫਾਰਮ ਲੈਣ, ਤੇ ਇਹਨਾਂ ਨੇ ਪੰਜ ਸੌ ਸੱਠ ਰੁਪਏ ਦੀ ਪੈਂਟ ਸ਼ਰਟ ਲਗਾਈ ਹੈ ਅਠਾਈ ਸਾਈਜ਼ ਦੀ, ਅਠਾਈ ਜਿਹੜਾ ਸਾਈਜ਼ ਹੈ ਬੱਚੇ ਦਾ, ਸੱਤ ਸਾਲ ਦੇ ਬੱਚੇ ਦਾ, ਤੇ ਟੀ-ਸ਼ਰਟ ਹੈ ਜਿਹੜੀ ਦੋ ਸੌ ਰੁਪਏ ਦੀ ਲਗਾਈ ਹੈ।
ਕਿਹੜੀ ਹੈ?
ਉਹ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇਹਨਾਂ ਨੇ ਇੰਨਾ ਬੁਰਾ ਹਾਲ ਕੀਤਾ ਹੋਇਆ ਵੀ ਕੀ ਦੱਸੀਏ ਤੁਹਾਨੂੰ, ਵੀ ਇੰਨੀ ਮਹਿੰਗਾਈ ਦੇ ਵਿੱਚ ਉੱਤੋਂ ਇਹਨਾਂ ਦੇ ਸਕੂਲ ਦੇ ਬੱਚਿਆਂ ਦੇ ਸਕੂਲ ਦੇ ਕੋਲ ਜਿਹੜੇ ਮਾਸਟਰ ਜੀ ਸੀਗੇ, ਉਹਨਾਂ ਕੋਲੇ ਗਿਆ। ਮੈਂ ਕਿਹਾ ਸਰ ਵੀ ਇੱਦਾਂ ਕਰਕੇ ਯੂਨੀਫਾਰਮ ਮੈਨੂੰ ਮਹਿੰਗੀ ਲੱਗ ਰਹੀ ਹੈ, ਵੀ ਇਹ ਫਲਾਣਾ ਬੰਦਾ ਤੁਹਾਡਾ ਇਹ ਰੇਟ ਦੇ ਰਿਹਾ, ਕਿ ਤੁਹਾਡੀ ਕਮਿਸ਼ਨ ਜਾਂ ਕੁਝ? ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂਗਾ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂਗਾ ਕਿਸੇ ਗੱਲ ਦਾ, ਨਾ ਅਸੀਂ ਦੇਖਿਆ।
ਨਹੀਂ, ਫਿਰ ਇਹ ਲੋਗੋ ਕਿੱਦਾਂ ਇਹਨਾਂ ਦਾ ਜਿੱਦਾਂ ਹੁਣ?
ਉਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ ਜੀ ਵੀ ਇਹ ਸਰ ਕਹਿ ਰਹੇ ਆ ਵੀ ਲੋਗੋ ਹੈ ਨਹੀਂ ਸਾਡਾ, ਕਿ- ਕਿਸੇ ਨੂੰ ਦਿੱਤਾ ਨਹੀਂ ਹੋਆ, ਦਿੱਤੇ ਨਹੀਂ ਹੋਇਆ ਲੋਗੋ ਕਿਸੇ ਨੂੰ। ਆਹ ਦੇਖੋ, ਆਹ ਲੋਗੋ ਲੱਗਿਆ ਬੀ ਡੀ ਐਮ ਦਾ।
ਨਹੀਂ, ਹੁਣ ਇਹਨਾਂ ਦੀ ਕੀ ਸੈਟਿੰਗ ਆ? ਇਹ ਬੀਡੀਐਮ ਜਿਹੜਾ ਸਕੂਲ ਹੈਗਾ, ਇਹਨਾਂ ਦੀ ਤੇ ਦੁਕਾਨਦਾਰਾਂ ਦੀ ਸੈਟਿੰਗ ਆ ਆਪਸ 'ਚ ਹੀ?
ਇਹ ਸੈਟਿੰਗ ਹੀ ਹੋਣੀ ਹੈ ਜੀ ਵੀ ਜਿਹੜੇ ਇੰਨੇ ਮਹਿੰਗਾਈ ਨਾਲ ਲੱਕ ਤੋੜ ਰਹੇ ਆ, ਜਿਹੜਾ ਕਿ ਆਹ ਟੀ-ਸ਼ਰਟ ਦਾ ਰੇਟ ਡੇਢ ਸੌ ਹੋਣਾ ਚਾਹੀਦਾ, ਇਹਦਾ ਦੋ ਸੌ ਲਾਇਆ। ਸ਼ਰਟ ਦਾ ਰੇਟ ਘੱਟ ਤੋਂ ਘੱਟ ਜ਼ਿਆਦਾ ਤੋਂ ਜ਼ਿਆਦਾ ਇੱਕ ਸੌ ਅੱਸੀ ਜਾਂ ਦੋ ਸੌ ਹੋਣਾ ਚਾਹੀਦਾ। ਆ ਪੂਰਾ ਰੇਟ ਇਹਨਾਂ ਨੇ, ਆ ਦੇਖੋ, ਪੈਂਟ ਸ਼ਰਟ ਦਾ ਪੰਜ ਸੌ ਸੱਠ ਰੁਪਏ ਰੇਟ ਲਾ ਕੇ ਦਿੱਤਾ, ਹੁਣ ਦੋ ਸੌ ਰੁਪਈਆ ਇਹਨਾਂ ਨੇ ਟੀ-ਸ਼ਰਟ ਦਾ ਲਾਇਆ, ਜਦ ਕਿ ਇਹ ਚੀਜ਼ ਇਹਨਾਂ ਦਾ ਬਣਦਾ ਨਹੀਂ।
ਜਦੋਂ ਮਾਸਟਰ ਨਾਲ ਤੁਸੀਂ ਗੱਲਬਾਤ ਕੀਤੀ ਆ, ਮਾਸਟਰ ਜੀ ਕੋਲ ਗਏ, ਉਹਨਾਂ ਨੇ ਕੀ ਕਿਹਾ?
ਮੈਂ ਉਹ ਕਹਿੰਦੇ ਵੀ ਤੁਸੀਂ ਇਹ ਬੰਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈ, ਵੀ ਤੁਸੀਂ ਇਹਨੂੰ ਪਕੜੋ ਜਾ ਕੇ, ਇਹਦੀ ਕੰਪਲੇਂਟ ਕਰੋ, ਜੋ ਮਰਜ਼ੀ ਕਰੋ। ਕਹਿੰਦੇ ਮੈਨੂੰ ਵੀ ਬੁਲਾਉਂਗੇ, ਮੈਂ ਵੀ ਤੁਹਾਡੇ ਕੋਲ ਆ ਜਾਵਾਂਗਾ, ਕੋਈ ਗੱਲ ਨਹੀਂ, ਪਰ ਇਹ ਬੰਦਾ ਗਲਤ ਕਰ ਰਿਹਾ, ਹਰੇਕ ਬੰਦੇ ਨੂੰ ਧੱਕਾ ਕਰ ਰਿਹਾ, ਇਕੱਲਾ ਹੀ ਸ਼ੇਰ ਬਣਿਆ ਹੋਇਆ।
ਇਹ ਵਰਦੀ ਜਿਹੜੀ, ਇਹ ਵਰਦੀ ਦੀ ਗੱਲ ਕਰਦੇ ਤੁਸੀਂ, ਜਿਹੜੀ ਵਰਦੀ ਆ ਇਹ ਹੋਰ ਕਿਤੇ ਉਹ ਕਿਉਂ ਨਹੀਂ ਮਿਲ ਰਹੀ, ਇੱਥੋਂ ਹੀ ਮਿਲਦੀ ਹੈ?
ਹਾਂਜੀ, ਇਹ ਇੱਥੋਂ ਹੀ ਮਿਲ ਰਹੀ ਹੈ ਜੀ। ਮੈਂ ਸਾਰਾ ਲੁਧਿਆਣਾ ਲੱਭਿਆ ਜੀ, ਆਹ ਚੀਜ਼ ਨਹੀਂ ਮਿਲੀ ਕਿਤੋਂ ਵੀ। ਮੈਂ ਕਈ ਦੁਕਾਨਾਂ ਤੇ ਜਾਇਆ, ਮੈਂ ਬੜੇ ਦਿਨ ਧੱਕੇ ਖਾਦੇ, ਮੈਂ ਆਪ ਪਰੇਸ਼ਾਨ ਹੋਇਆ ਰਿਹਾ। ਨਾ ਸ਼ਰਟ ਦਾ ਕੱਪੜਾ ਮਿਲਿਆ, ਨਾ ਪੈਂਟ ਦਾ ਕੱਪੜਾ ਮਿਲਿਆ, ਵਰਦੀ ਇੱਕ ਯੂਨੀਫਾਰਮ ਬਣੀ ਬਣਾਈ, ਕੱਪੜਾ ਤੱਕ ਨਹੀਂ ਮਿਲਿਆ। ਜੇ ਇਹਨਾਂ ਕੋਲ ਰਾਤ ਆਏ ਸੀ, ਅਸੀਂ ਪੁੱਛਿਆ ਸੀ ਵੀ ਕੱਪੜਾ ਮਿਲ ਜੂਗਾ? ਹਾਂ ਹਾਂ ਕੱਪੜਾ ਦੇ ਦਾਂਗੇ, ਕਹਿੰਦਾ ਸਵਾ ਕੇ ਦੇਖ ਲਿਓ, ਇਹਦੇ ਨਾਲ ਵੀ ਵੱਧ ਮਹਿੰਗੀ ਲੱਗਣੀ ਹੈ।
ਹੂੰ ਕੌਣ ਕਹਿੰਦਾ ਸੀ ਇਹ?
ਇਹੀ ਭਾਈ ਸਾਹਿਬ ਜਿਹੜੇ ਅੰਦਰ ਬੈਠੇ ਨੇ ਓਨਰ ਦੁਕਾਨ ਦੇ।
ਹੂੰ
ਤੇ ਮੈਂ ਤਾਂ ਇਹੀ ਰਿਕੁਐਸਟ ਕਰਾਂਗਾ ਆਪਣੇ ਪੱਤਰਕਾਰ ਵੀਰਾਂ ਦੇ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਂ ਇੰਨੇ ਜੋਗਾ ਹੈ ਨਹੀਂ, ਮੈਂ ਆਟੋ ਚਲਾਉਣਾ, ਵੀ ਇਹਨਾਂ ਨੇ ਦੁਕਾਨਦਾਰਾਂ ਨੇ ਬਹੁਤ ਬੁਰੇ ਹਾਲ ਕੀਤੇ ਹੋਏ ਆ, ਵੀ ਕੋਈ ਹੱਲ ਕੱਢੋ।
ਜਿਹੜੇ ਜਿਹੜੇ ਪ੍ਰਿੰਸੀਪਲ ਸਾਹਿਬ ਨੇ, ਪ੍ਰਿੰਸੀਪਲ ਨਾਲ ਤੁਹਾਡੀ ਗੱਲਬਾਤ ਹੁੰਦੀ ਆ, ਜਦੋਂ ਜਾਂਦੇ ਆ, ਉਹਨਾਂ ਵੱਲੋਂ ਕੀ ਕਿਹਾ ਜਾਂਦਾ ਇਹਨੂੰ?
ਹਾਂਜੀ, ਪ੍ਰਿੰਸੀਪਲ ਸਾਹਿਬ ਕਹਿੰਦੇ ਮੈਂ ਜੀ ਤੁਹਾਡੇ ਨਾਲ ਖੜਾ, ਮੈਨੂੰ ਨਹੀਂ ਪਤਾ ਇਹ ਮੇਰਾ ਲੋਗੋ ਕਿਉਂ ਵੇਚ ਰਿਹਾ, ਨਾ ਇਹਦੇ ਕੋਲ ਮੇਰਾ ਲੈਟਰ ਪੈਡ ਹੈ, ਨਾ ਕੁਛ ਹੈ। ਤੇ ਮੈਂ ਤਾਂ ਕਿਹਾ ਸਰ ਤੁਹਾਡੇ ਹੁੰਦੇ ਹੀ ਵੇਚ ਰਿਹਾ, ਕਿਉਂਕਿ ਜਿਸ ਹਿਸਾਬ ਨਾਲ ਰੇਟ ਲਗਾ ਰਿਹਾ ਇਹਦੇ 'ਚ ਕਮਿਸ਼ਨ ਤੁਹਾਡੀ ਬਣਦੀ ਹੈ। ਕਹਿੰਦੇ ਨਹੀਂ, ਸਾਡਾ ਕੋਈ ਰੋਲ ਨਹੀਂ ਹੈ, ਕਹਿੰਦੇ ਤੁਸੀਂ ਸਾਨੂੰ ਜਦੋਂ ਮਰਜ਼ੀ ਬੁਲਾਓ, ਅਸੀਂ ਉਹ ਦੁਕਾਨ ਤੇ ਹਾਜ਼ਰ ਹੋਵਾਂਗੇ।
ਭਰੋਸਾ ਦਿੱਤਾ ਤੁਹਾਨੂੰ ਉਹਨਾਂ ਨੇ?
ਹਾਂਜੀ, ਬੜੇ ਸਰ ਨੇ ਇਹੀ ਕਿਹਾ, ਸੀਨੀਅਰ ਸਰ ਨੇ। ਹੁਣ ਉਹਨਾਂ ਨੂੰ ਕਾਲ ਕਰਕੇ ਮੈਂ ਆਪ ਸੱਦਦਾ ਵੀ ਸਰ ਆਓ ਆ, ਹੁਣ ਦੱਸੋ, ਤੁਸੀਂ ਕਹਿ ਰਹੇ ਸੀਗੇ ਵੀ ਤਿੰਨ ਸੌ ਵੀਹ ਜਾਂ ਪੱਚੀ ਰੁਪਏ ਦੀ ਬੱਚੇ ਦੀ ਯੂਨੀਫਾਰਮ ਹੈ, ਤੇ ਹੁਣ ਤੁਹਾਡੇ ਸਾਹਮਣੇ ਮੈਂ ਰੇਟ ਇਸੇ ਕਰਕੇ ਗੂਗਲ ਪੇ ਕਰਕੇ ਪੈਸੇ ਦਿੱਤੇ ਆ ਵੀ ਪਤਾ ਲੱਗ ਜੇ ਸਾਰਿਆਂ ਨੂੰ ਵੀ ਕੀ ਆ। ਹੋਰ ਵੀ ਮੈਂ ਪਬਲਿਕ ਨੂੰ ਸੁਨੇਹਾ ਦੇਣਾ ਚਾਹੁੰਦਾ।
ਜਿਹੜੀ ਪੇਮੈਂਟ ਕੈਸ਼ ਦਿੱਤੀ ਹੈ ਕਿ ਗੂਗਲ ਪੇ?
ਨਹੀਂ, ਗੂਗਲ ਪੇ ਕੀਤਾ ਜੀ। ਮੈਂ ਤਾਂ ਹੋਰ ਵੀ ਪਬਲਿਕ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਇਹੋ ਜਿਹੇ ਲੁਟੇਰਿਆਂ ਤੋਂ ਬਚੋ, ਐਕਸ਼ਨ ਲਓ ਤਾਂ ਆਪਣੀ ਜੇਬ 'ਚ ਕੁਝ ਬਚਣਾ, ਨਹੀਂ ਤਾਂ ਇਹਨਾਂ ਨੇ ਸਾਡੇ ਵੀ ਕੱਪੜੇ ਲਵਾ ਲੈਣੇ ਜਿਸ ਹਿਸਾਬ ਨਾਲ ਪੋਜੀਸ਼ਨ ਬਣਾ।
ਗੂਗਲ ਪੇ। ਸਰ, ਪੰਜਾਬ ਸਰਕਾਰ ਆ, ਮੈਨੇ ਸਕੂਲਾਂ ਦੀ ਗੱਲ ਕਰਦੇ ਆ ਵੀ ਵਿੱਦਿਆ ਫ੍ਰੀ ਆ, ਮੈਡੀਕਲ ਸੁਵਿਧਾਵਾਂ ਫ੍ਰੀ ਆ, ਪਰ ਕਿੱਥੇ?
ਕੁਛ ਨਹੀਂ ਫ੍ਰੀ ਹੈਗਾ ਭਾਜੀ, ਕੁਛ ਨਹੀਂ ਫ੍ਰੀ ਹੈਗਾ। ਦੇਖ ਲਓ ਤੁਹਾਡੇ ਸਾਹਮਣੇ, ਮੈਂ ਤਾਂ ਤਿੰਨ ਦਿਨਾਂ ਤੋਂ ਪਰੇਸ਼ਾਨ ਹੋਇਆ ਪਿਆ ਵੀ ਮੈਂ ਮੇਰਾ ਬਣੂਗਾ ਕੀ। ਤਿੰਨ ਮੇਰੇ ਬੇਟੇ ਆ, ਯੂਨੀਫਾਰਮ ਦੇ ਖਰਚੇ ਇੰਨੇ, ਠੀਕ ਹੈ, ਐਡਮਿਸ਼ਨ ਦੇ ਇੰਨੇ, ਕਿਤਾਬਾਂ ਦਾ ਪੁੱਛਣ ਗਿਆ ਤੇ ਕਿਤਾਬਾਂ ਦਾ ਖਰਚਾ ਸਤਾਈ ਸੌ ਕੁਛ ਰੁਪਈਏ ਦੱਸ ਰਹੇ ਫਸਟ ਕਲਾਸ ਦੇ ਬੱਚੇ ਦੇ।
ਕੰਮ ਕੀ ਕਰਦੇ ਤੁਸੀਂ?
ਮੈਂ ਬੈਟਰੀ ਆਟੋ ਚਲਾਉਣਾ ਜੀ, ਆ ਮੇਰਾ ਬੈਟਰੀ ਆਟੋ ਖੜਾ ਆ, ਬੈਟਰੀ ਆਟੋ ਚਲਾਉਣਾ। ਕਿੰਨੀ ਕੁ ਕਮਾਈ ਹੈਗੀ ਸਾਨੂੰ, ਕਿੱਥੋਂ ਖਰਚੇ, ਕਿੱਥੇ ਖਰਚੇ, ਗੁਜ਼ਾਰਾ ਛੱਡੋ, ਮੈਂ ਕਹਿੰਦਾ ਜੀ ਤਿੰਨ ਟਾਈਮ ਦੀ ਰੋਟੀ ਖਾਣ ਨੂੰ ਮਿਲ ਜੇ ਉਹੀ ਬਹੁਤ ਆ, ਪਰ ਉਹ ਵੀ ਨਹੀਂ ਖਾਈ ਜਾਂਦੀ।
ਗੁਜ਼ਾਰਾ ਵਗੈਰਾ ਹੋ ਜਾਂਦਾ ਘਰ ਦਾ ਇਹਦਾ?
ਹੁਣ ਕੀ ਦੱਸੀਏ ਅਸੀਂ ਕਿਸੇ ਨੂੰ।
ਕੀ ਮੰਗ ਆ ਹੁਣ?
ਮੰਗ ਮੇਰੀ ਇਹੀ ਹੈ ਵੀ ਮੈਨੂੰ ਇਨਸਾਫ ਦਿਲਾਓ। ਆ ਬੱਚਿਆਂ ਦੇ ਜਿਹੜੇ ਆ ਯੂਨੀਫਾਰਮ ਦੇ ਖਰਚੇ ਆ, ਇਹਨਾਂ ਨੇ ਵਧਾ ਵਧਾ ਕੇ ਆਪਣੀਆਂ ਜੇਬਾਂ 'ਚ ਪਾ ਰਹੇ ਆ, ਇਹ ਇਹਨਾਂ ਦੀ ਜੇਬਾਂ 'ਚ ਵਧਾਓ, ਕਾਰਵਾਈ ਕਰੋ ਇਹਨਾਂ ਤੇ ਵੀ ਇਹ ਇੱਦਾਂ ਰੁਪਈਏ ਕਿਹੜੇ ਹਿਸਾਬ ਨਾਲ ਲੈ ਰਹੇ ਆ।
ਠੀਕ
ਅੱਜ ਮੈਂ ਜਾਗਿਆ, ਦਸ ਜਣੇ ਹੋਰ ਜਾਗਣ, ਕਿਉਂਕਿ ਇਹ ਮਹਿੰਗਾਈ ਨੇ ਲੱਕ ਤੋੜਿਆ ਪਿਆ।
ਠੀਕ ਠੀਕ ਹੈ।
ਮੈਂ ਆਪਣਾ ਬਚਾਅ ਕਰਾਉਣਾ ਚਾਹੁੰਦਾ, ਮੇਰੇ ਨਾਲ ਖੜੋ।